ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਉੱਪਰ ਮੁੜ ਦੁਬਾਰਾ ਕੋਲੇ ਦੇ ਭਰੀ ਟ੍ਰੇਨ ਦੇ ਸ਼ੁਰੂ ਹੋਣ ਨਾਲ ਨੇੜਲੇ ਪਿੰਡਾਂ ਦੇ ਲੋਕਾਂ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਮਿਲ ਕੇ ਦੂਜੇ ਦਿਨ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਅੱਗੇ ਰੇਲਵੇ ਬੋਰਡ ਨੂੰ ਝੁਕਦਿਆਂ ਹੋਇਆਂ ਇੱਕ ਭਰੀ ਹੋਈ ਕੋਲੇ ਦੀ ਟ੍ਰੇਨ ਵਾਪਸ ਮੋੜਨ ਲਈ ਮਜਬੂਰ ਹੋਣਾ ਪਿਆ। ਰੇਲਵੇ ਸਟੇਸ਼ਨ ਤੇ ਕੋਲੇ ਦੀਆਂ ਭਰੀਆਂ ਟ੍ਰੇਨਾਂ ਆਉਣ ਤੇ ਸਟੇਸ਼ਨ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਅਜਨਾਲਾ ਦੇ ਤਹਿਸੀਲਦਾਰ ਜਗਤਾਰ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਗੱਲਬਾਤ ਰਾਹੀਂ ਕੋਲੇ ਦੀ ਟ੍ਰੇਨ ਵਾਪਸ ਮੋੜਨ ਦਾ ਵਿਸ਼ਵਾਸ ਦਿਵਾਇਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ, ਪਿੰਡ ਤਲਵੰਡੀ ਨਾਹਰ ਵੱਲੋਂ। ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ 'ਚ ਜੇ ਵੜ ਗਿਆ ਨਾ, ਤੇ ਉਹਦਾ ਆਪਾਂ ਉਹ ਹਾਲ ਕਰਾਂਗੇ ਜਿਹੜਾ ਕਿਤੇ ਕਿਸੇ ਨੇ ਕੀਤਾ ਨਾ ਹੋਵੇ, ਕਿਉਂਕਿ ਅਸੀਂ ਸਾਡਾ ਕੋਲੇ ਨਾਲ ਆਪਾਂ ਮਰ ਰਹੇ ਹਾਂ। ਇਹ ਆਂਹਦੇ ਸਾਡਾ ਸੁੰਦਰਗ੍ਰਾਮ ਪਿੰਡ ਆ, ਆਹ ਸਵਾਹ ਇਹਨਾਂ ਦੇ ਸਿਰ 'ਚ ਪਏ, ਜਿਹੜਾ ਸਾਡਾ ਸੁੰਦਰਗ੍ਰਾਮ ਇਹਨਾਂ ਨੇ ਪਿੰਡ ਕੀਤਾ ਆ। ਗੋਡੇ ਗੋਡੇ ਸਾਡੇ ਕੋਲਾ, ਗੋਡੇ ਗੋਡੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ। ਛੱਪੜ ਦਾ ਸਾਡਾ ਸੀਵਰ ਨਹੀਂ ਪਏ ਪਾ ਕੇ ਦੇ ਸਕਦੇ, ਤੇ ਕੋਲਾ ਸਾਡੇ ਵਾਸਤੇ ਲਿਆ ਕੇ ਤੇ ਦੋ ਰੈਕ ਲਾਤੇ, ਇੱਕ ਰੈਕ ਲੱਗ ਸਕਦਾ, ਦੋ ਲਾਤੇ ਨੇ ਇਕੱਠੇ ਲਿਆ ਕੇ। ਵੇਖੋ ਹੱਦ ਹੋ ਗਈ ਹੈ ਮੈਂ ਨਾ। ਪਰ ਆਪਾਂ ਕਿਸੇ ਵੀ ਕੋਈ ਐਮਐਲਏ ਆ ਜੇ, ਕੋਈ ਮੰਤਰੀ ਆ ਜੇ, ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ, ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ। ਆਪਾਂ ਕਿਰਤੀ ਕਿਸਾਨ ਯੂਨੀਅਨ ਦੇ ਸਿਪਾਹੀ ਆ, ਚੌਂਕੀਦਾਰ ਆ ਆਪਾਂ। ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ, ਤਗੜੇ ਹੋ ਕੇ ਕਰਨੀ ਆ, ਤੇ ਨਾ ਆਪਾਂ ਕੋਲਾ ਲੱਥਣ ਨਹੀਂ ਦੇਣਾ। ਸਾਡੇ ਮੋਹਤਬਰਾਂ ਨੇ ਕਹਿ ਤਾ ਵਾ ਵੀ ਤਗੜੇ ਹੋ ਕੇ ਤੁਸੀਂ ਬਹਿ ਜਾਓ ਇੱਥੇ, ਤੁਹਾਨੂੰ ਮਾਰ ਨਹੀਂ ਦੇਣ ਲੱਗਾ। ਜੇ ਮਰ ਵੀ ਜਾਓਗੇ ਦੋ ਚਾਰ ਬੰਦੇ, ਪਹਿਲੇ ਨੰਬਰ ਤੇ ਮੈਂ ਮਰਾਂਗਾ। ਮਰਨ ਦਾ ਕੋਈ ਖਤਰਾ ਨਹੀਂ ਹੈਗਾ, ਕਿਉਂਕਿ ਮਰਨਾ ਹੀ ਆ। ਸਾਡੇ ਵੱਡੇ ਵਡੇਰੇ ਬੁੱਢੇ ਮਰ ਹੀ ਗਏ ਨੇ, ਅਸੀਂ ਕਿਤੇ ਇੱਟ ਲਾਈ ਆ ਇੱਥੇ ਵੀ ਅਸੀਂ ਮਰਨਾ ਹੀ ਨਹੀਂਗਾ, ਅਸੀਂ ਜੀਂਦੇ ਰਹਿਣਾ ਵਾ। ਇਹ ਅਸੀਂ ਕੋਲਾ ਨਹੀਂ ਆਉਣ ਦੇਣਾ, ਕਿਉਂਕਿ ਅਸੀਂ ਜਿਹੜਾ ਕੋਈ ਮੰਤਰੀ ਭਾਵੇਂ ਧਾਰੀਵਾਲ ਦਾ ਪਿਓ ਉੱਠ ਕੇ ਆ ਜੇ, ਭਾਵੇਂ ਦੂਜਿਆਂ ਦਾ ਪਿਓ ਆ ਜੇ, ਭਾਵੇਂ ਤੀਜਿਆਂ ਦਾ ਪਿਓ ਆ ਜੇ, ਕਿਸੇ ਮੰਤਰੀ ਨੂੰ, ਕਿਸੇ ਐਮਐਲਏ ਨੂੰ ਵੜਨ ਨਹੀਂ ਦਾਂਗੇ ਆਪਾਂ। ਉਹਨਾਂ ਦਾ ਆਪਾਂ ਪੂਰਾ ਜਲੂਸ ਕੱਢਾਂਗੇ, ਪੱਕੀ ਸੜਕ ਤੋਂ ਥੱਲੇ ਨਾ ਆਉਣਗੇ, ਕਿਉਂਕਿ ਜਿੰਨੇ ਸਾਡੇ ਭੈਣ ਭਰਾ ਨੇ, ਇਹ ਕੋਲੇ ਨਾਲ ਵੀ ਮਰਨ ਡਏ ਨੇ। ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ, ਇਹ ਵਿਚਾਰੀਆਂ ਲੀੜੇ ਧੋ ਕੇ ਕਿੱਥੇ ਸੁੱਕਣੇ ਪਾਉਣ? ਇਹਨਾਂ ਦੇ ਕੰਜਰਾਂ ਦੇ ਸਿਰ 'ਚ ਪਾਉਣ ਕਿ ਰੱਸੀਆਂ ਸਾਡੀਆਂ ਕਾਲੀਆਂ ਹੋ ਗਈਆਂ, ਜਿੱਥੇ ਲੀੜੇ ਪਾਉਣ ਉਹ ਉੱਥੇ ਉੱਡ ਉੱਡ ਕੇ ਕਾਲਾ ਗਿਆ। ਵੇਖੋ ਕੀ ਹਾਲ ਆ, ਦੋ ਦੋ ਰੈਕ ਇਕੱਠੇ ਆ ਰਹੇ ਨੇ। ਇਹ ਕੋਈ ਕੰਮ ਆ ਬੰਦਿਆਂ ਵਾਲਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਸਾਡੀ ਬਹਿਣ ਦੀ ਮਜਬੂਰੀ ਹੈ ਜੀ। ਕੁਝ ਸਮਾਂ ਪਹਿਲਾਂ ਅਸੀਂ ਬੜਾ ਸੰਘਰਸ਼ ਤੇ ਪਹਿਲਾਂ ਵੀ ਇਸੇ ਤਰ੍ਹਾਂ ਧਰਨੇ ਲਾਉਂਦੇ ਰਹੇ ਹਾਂ ਕੋਲੇ ਨੂੰ ਬੰਦ ਕਰਾਉਣ ਵਾਸਤੇ, ਜੋ ਕਿ ਨਜਾਇਜ਼ ਤੌਰ ਤੇ ਇੱਥੇ ਕੋਲਾ ਆ ਰਿਹਾ ਤੇ ਦੋਨਾਂ ਪਾਸੇ ਹੀ ਰਿਹਾਇਸ਼ ਨੇ, ਫਤਿਹਗੜ੍ਹ ਵਾਲੇ ਪਾਸੇ ਤੇ ਤਲਵੰਡੀ ਨਾਹਰ ਵਾਲੇ ਪਾਸੇ। ਤੇ ਬਹੁਤ ਦਿੱਕਤ ਲੋਕਾਂ ਨੂੰ ਆ ਰਹੀ, ਲਾਗੇ ਸਕੂਲ ਵੀ ਆ, ਸਾਰਾ ਘੱਟਾ ਜਿਹੜਾ ਕੋਲੇ ਦਾ ਉੱਡ ਉੱਡ ਕੇ ਪੈਂਦਾ, ਜਿਹਦੇ ਨਾਲ ਕਿ ਬਿਮਾਰੀਆਂ ਵੀ ਫੈਲ ਰਹੀਆਂ। ਦੂਜੀ ਗੱਲ ਕਿ ਅਸੀਂ ਥੋੜ੍ਹਾ 2-3 ਮਹੀਨੇ ਪਹਿਲਾਂ ਐਸਡੀਐਮ, ਤਹਿਸੀਲਦਾਰ ਸਾਹਿਬ, ਡੀਸੀ ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਇਹ ਕੋਲਾ ਹੁਣ ਨਹੀਂ ਆਊਗਾ। ਉਹਨਾਂ ਸਾਡੇ ਕੋਲ 2-3 ਮਹੀਨੇ ਦਾ ਟਾਈਮ ਮੰਗਿਆ ਸੀ, ਉਹ ਅਸੀਂ ਦਿੱਤਾ ਸੀ, ਪਰ ਉਸ ਦੇ ਬਾਵਜੂਦ ਅੱਜ ਫਿਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ। ਸਾਨੂੰ ਨਹੀਂ ਪਤਾ ਕਿਹਦੀ ਸ਼ਹਿ ਤੇ ਆ ਰਿਹਾ, ਇਹ ਕਿਸੇ ਲੀਡਰ ਦੀ ਸ਼ਹਿ ਤੇ ਆ ਰਿਹਾ, ਕਿਸੇ ਸਿਆਸੀ ਬੰਦੇ ਦੀ ਸ਼ਹਿ ਤੇ ਆ ਰਿਹਾ, ਇਹਦੇ ਬਾਰੇ ਪਤਾ ਨਹੀਂ। ਉਹਦੇ ਕਰਕੇ ਹੀ ਅੱਜ ਫਿਰ ਇਹ ਸਾਰੇ ਦੋਨੇ ਪਿੰਡ ਇਕੱਠੇ ਹੋਏ ਆ ਲੋਕ, ਤੇ ਅੱਜ ਅਸੀਂ ਇਹ ਜਿਹੜੇ ਦੋਨੇ ਰੈਕ ਆਏ ਆ, ਇਹ ਡੱਕੇ ਹੋਏ ਆ। ਹੁਣ ਵੇਖਦੇ ਅੱਜ ਇੱਥੇ ਕਿਹੜਾ ਆ ਰਿਹਾ, ਕਿਹੜਾ ਲੀਡਰ ਆ ਰਿਹਾ, ਕਿਹੜਾ ਅਫਸਰ ਆ ਰਿਹਾ, ਕੀ ਕਹਿੰਦਾ।
ਜਿਹੜੇ ਆਪਾਂ ਸਾਰੇ ਇਸ ਕਿਸੇ ਆਪਣੇ ਮਸਲੇ ਬਾਰੇ ਬੈਠੇ ਸੀ, ਉਸ ਬਾਰੇ ਪ੍ਰਧਾਨ ਜੀ ਆਏ ਤੇ ਪ੍ਰਧਾਨ ਜੀ ਨਾਲ ਡਿਸਕਸ ਹੋਇਆ ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਜਿਹੜਾ ਆਹ ਰੈਕ ਲੋਡਡ ਰੈਕ ਹੈ, ਇਹ ਵਾਪਸ ਜਾ ਰਿਹਾ ਜੀ। ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਰੈਕ ਨਹੀਂ ਆਊਗਾ, ਭਵਿੱਖ ਦੇ ਵਿੱਚ ਕੋਈ ਰੈਕ ਨਹੀਂ ਆਊਗਾ। ਇਹ ਜਿਹੜਾ ਲੋਡਡ ਵਾਪਸ ਜਾਊਗਾ ਤੇ ਜਿਹੜਾ ਖਾਲੀ ਹੈ, ਇਹ ਵਾਪਸ ਜਾਊਗਾ ਜੀ। ਹੁਣ ਬੇਨਤੀ ਹੈ ਪ੍ਰਧਾਨ ਜੀ ਵੀ ਜਿਹੜਾ ਇੱਥੇ ਲੋਡ ਹੋ ਗਿਆ, ਇਹਨੂੰ ਬਸ ਕੋਈ ਦਿੱਕਤ ਨਾ ਆਵੇ, ਇਹ ਵਾਪਸ।
ਇਹ ਜੀ, ਇਹ ਵਾਪਸ ਮਤਲਬ ਲੋਡਡ ਜਿਹੜਾ ਅਨਲੋਡ ਹੋਇਆ ਲੈ ਜਾਣਾ।
ਠੀਕ ਹੈ ਜੀ।
ਪਰ ਇਹਨੂੰ ਮਤਲਬ ਕਾਇਦੇ ਕਾਨੂੰਨ ਨਾਲ ਚੁੱਕਣ ਇਹਨੂੰ।
ਠੀਕ ਹੈ ਜੀ।
ਜਿਹੜਾ ਪੋਲੂਸ਼ਨ ਆ, ਇਹ ਨਾ ਉਹਨੇ ਫਿਰ ਧੂੜਾਂ ਪੁੱਟ ਦੇਣ ਵੀ ਲੋਕਾਂ ਦਾ, ਇਹਨੇ ਨਾਲ ਹੀ ਸਾਹ ਬੰਦ ਕਰ ਦੇਣਾ।
ਠੀਕ ਹੈ।
ਇਹ ਪ੍ਰਸ਼ਾਸਨ ਸ਼ੋਰ ਕਰਾਵੇ ਵੀ ਇਹ ਆਰਾਮ ਨਾਲ ਚੁੱਕਣ, ਉਹ ਜਿਹੜੀ ਧੂੜ ਆ ਨਾ ਉੱਡੇ, ਪਾਣੀ ਤਰੌਂਕਣ ਤੇ ਸਾਰੀ ਸਫਾਈ ਕਰਕੇ ਇਹਦੀ ਲੈ ਕੇ ਜਿਹੜੀ ਉਹ ਜਾਣ।
ਠੀਕ ਹੈ ਜੀ, ਇਹ ਬਿਲਕੁਲ ਹੋਊਗਾ ਜੀ। ਇਹ ਕੋਈ ਧੂੜ ਨਹੀਂ ਉੱਠੂਗੀ ਤੇ ਵਧੀਆ ਤਰੀਕੇ ਨਾਲ ਸਾਫ਼ ਸਫਾਈ ਨਾਲ ਇਹਨੂੰ ਲੈ ਕੇ ਜਾਊਗਾ।
ਠੀਕ ਹੈ।
ਠੀਕ ਹੈ ਜੀ।